ਅੱਜ ਬਣਾਵਾਂਗੇ ਜੀ ਅਸੀਂ ਪੰਜਾਬੀ ਡਿਸ਼। ਇਹ ਜੀ ਹੈਗਾ ਸਾਡਾ ਮੂੰਗਰਾ ਤੇ ਜੀ ਇਹ ਰਹੇ ਨੇ ਟਮਾਟਰ ਔਰ ਇਹ ਪਿਆਜ਼ ਔਰ ਇਹ ਹਰੀਆਂ ਮਿਰਚਾਂ। ਤੇ ਇਹ ਦੇਖੋ ਜੀ, ਆਲੂ ਧੋ ਕੇ ਮੈਂ ਪਾਣੀ ਵਿੱਚ ਰੱਖੇ ਹੋਏ ਨੇ ਕਿ ਕਾਲੇ ਨਾ ਹੋ ਜਾਣ। ਤੇ ਹੁਣ ਜੀ ਇੱਥੇ ਦੇਖੋ, ਸਾਡਾ ਤੇਲ ਹੋ ਗਿਆ ਹੈ ਗਰਮ। ਤੇ ਹੁਣ ਅਸੀਂ ਜੀ ਤੜਕਾ ਲਾਵਾਂਗੇ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਪਾਵਾਂਗੇ ਇਸ ਵਿੱਚ। ਤੇ ਇਹ ਦੇਖੋ ਜੀ, ਹੁਣ ਲੱਗੀ ਮੈਂ ਇਸ ਵਿੱਚ ਪਿਆਜ਼ ਪਾਉਣ। ਇਹ ਦੇਖੋ, ਇਹ ਮੈਂ ਪਿਆਜ਼ ਪਾ ਲਏ ਨੇ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੀ ਤੇਲ ਵਿੱਚ। ਇਹ ਦੇਖੋ, ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨਣਾ ਵਾ। ਜਦੋਂ ਸਾਡੇ ਪਿਆਜ਼ ਲਾਲ ਹੋ ਜਾਣਗੇ, ਫਿਰ ਅਸੀਂ ਇਸ ਵਿੱਚ ਆਪਣਾ ਹਰੀਆਂ ਮਿਰਚਾਂ ਤੇ ਟਮਾਟਰ ਪਾਵਾਂਗੇ। ਤੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਨਾ ਭੁੰਨ ਲਈਏ, ਲਾਲ ਕਰ ਲਈਏ ਇਹਨੂੰ। ਜੀ ਸਾਡੇ ਪਿਆਜ਼ ਲਾਲ ਹੋ ਗਏ ਨੇ, ਦੇਖੋ, ਵਧੀਆ ਤਰੀਕੇ ਨਾਲ ਭੁੱਜ ਗਏ ਨੇ, ਦੇਖੋ। ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਟਮਾਟਰ। ਤੇ ਇਹ ਦੇਖੋ, ਹੁਣ ਅਸੀਂ ਇਸ ਵਿੱਚ ਟਮਾਟਰ ਪਾਤੇ ਆ ਤੇ ਨਾਲ ਹੀ ਇਸ ਵਿੱਚ ਅਸੀਂ ਪਾ ਦਾਂਗੇ ਹਰੀਆਂ ਮਿਰਚਾਂ। ਤੇ ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਨਾ ਪਿਆਜ਼ ਵਿੱਚ ਨਾ ਮਿਕਸ ਕਰ ਲਾਂਗੇ। ਤੇ ਹੁਣ ਇਹਨੂੰ ਵੀ 10-15 ਮਿੰਟ ਅਸੀਂ ਪਕਾਵਾਂਗੇ। ਦੇਖੋ, ਇਹਨੂੰ ਅੱਛੀ ਤਰ੍ਹਾਂ ਪਕਾ ਲਾਂਗੇ ਵਧੀਆ ਤਰੀਕੇ ਨਾਲ, ਇਹਨੂੰ ਭੁੰਨਾਂਗੇ ਮਸਾਲੇ ਨੂੰ। ਸਾਡਾ ਮਸਾਲਾ ਕਿੰਨੇ ਵਧੀਆ ਤਰੀਕੇ ਨਾਲ ਭੁੱਜ ਗਿਆ ਵਾ। ਇਹ ਦੇਖੋ, ਕਿੰਨਾ ਵਧੀਆ ਲੱਗ ਰਿਹਾ ਹੈ। ਅਜੇ ਇਸ ਨੂੰ ਮਤਲਬ 15 ਮਿੰਟ ਹੋਰ ਇਸ ਨੂੰ ਭੁੰਨਾਂਗੇ ਵਧੀਆ ਤਰੀਕੇ ਦੇ ਨਾਲ ਕਿ ਇਹ ਬਿਲਕੁਲ ਹੀ ਜਿਹੜੀ ਇਹਦੀ ਗ੍ਰੇਵੀ ਹੈ ਨਾ, ਵਧੀਆ ਹੋ ਜਾਵੇ। ਤੇ ਹੁਣ ਅਸੀਂ ਇਸ ਵਿੱਚ ਨਮਕ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ, ਜ਼ਿਆਦਾ ਨਹੀਂ ਪਾਣਾ ਕਿਉਂਕਿ ਮੂੰਗਰੇ ਦੇ ਵਿੱਚ ਪਹਿਲਾਂ ਹੀ ਨਮਕ ਹੁੰਦਾ ਹੈ। ਤੇ ਇਹੀ ਨਮਕ ਪਾਤਾ। ਹੁਣ ਅਸੀਂ ਇਸ ਵਿੱਚ ਹਲਦੀ ਪਾ ਦਾਂਗੇ ਥੋੜ੍ਹੀ ਜਿਹੀ। ਇਸ ਵਿੱਚ ਪਾਤੀ ਹਲਦੀ। ਤੇ ਹੁਣ ਇਸ ਵਿੱਚ ਪਾ ਦਾਂਗੇ ਅਸੀਂ ਕਸ਼ਮੀਰੀ ਲਾਲ ਮਿਰਚ। ਇਹ ਪਾਤੀ ਕਸ਼ਮੀਰੀ ਲਾਲ ਮਿਰਚ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਨਾ ਮਿਕਸ ਕਰ ਲਾਂਗੇ ਮਸਾਲਿਆਂ ਨੂੰ ਤੇਲ ਵਿੱਚ। ਇਹ ਦੇਖੋ, ਇਹਨੂੰ ਮਸਾਲਿਆਂ ਨੂੰ ਦੇਖੋ ਮਿਕਸ ਕਰ ਲਿਆ, ਇਹਦਾ ਕਲਰ ਵੇਖੋ ਕਿੰਨਾ ਵਧੀਆ ਆਇਆ ਹੈ। ਤੇ ਹੁਣ ਇਸ ਨੂੰ 5 ਮਿੰਟ ਪਕਾ ਕੇ ਨਾ ਤੇ ਇਸ ਵਿੱਚ ਅਸੀਂ ਪਾਵਾਂਗੇ ਆਲੂ। ਪਹਿਲਾਂ ਇਸ ਨੂੰ 5 ਮਿੰਟ ਪਕਾ ਲਈਏ, ਜਿਹੜੇ ਇਸ ਦੇ ਮਸਾਲੇ ਆ ਨਾ, ਨਮਕ ਮਿਰਚ ਵਗੈਰਾ ਅਸੀਂ ਪਾਏ ਹੋਏ ਆ, ਸਾਰੇ ਮਸਾਲੇ ਵਿੱਚ ਮਿਲ ਜਾਣ। ਤੇ ਇਸ ਨੂੰ 5 ਮਿੰਟ ਪਕਾਵਾਂਗੇ। ਇਹ ਦੇਖੋ ਜੀ, ਮਸਾਲਾ ਸਾਡਾ ਬਹੁਤ ਵਧੀਆ ਹੋ ਚੁੱਕਿਆ ਵਾ। ਹੁਣ ਇਸ ਵਿੱਚ ਪਾਵਾਂਗੀ ਮੈਂ ਆਲੂ, ਜਿਹੜੇ ਮੈਂ ਬਰੀਕ ਬਰੀਕ ਕੱਟ ਕੇ ਨਾ ਰੱਖੇ ਸੀ। ਤੇ ਹੁਣ ਵੇਖੋ, ਇਸ ਵਿੱਚ ਆਲੂ ਪਾ ਦਾਂਗੇ, ਕਿਉਂਕਿ ਇਸ ਵਿੱਚ ਆਲੂ ਵੱਡੇ ਨਹੀਂ ਡਾਲਨੇ, ਇਸ ਵਿੱਚ ਆਲੂ ਅਸੀਂ ਛੋਟੇ ਛੋਟੇ ਕੱਟ ਕੇ ਪਾਣੇ। ਦੇਖੋ, ਮੈਂ ਕਿੰਨੇ ਛੋਟੇ ਆਲੂ ਪਾਏ ਆ ਕਿ ਜਿਹੜੇ ਨਾ ਜਲਦੀ ਮਤਲਬ ਕਿ ਗਲ ਜਾਣ, ਕਿਉਂਕਿ ਜਿਹੜਾ ਸਾਡਾ ਮੂੰਗਰਾ ਵਾ ਨਾ, ਇਹ ਤੇ ਵੈਸੇ ਵੀ ਇਸ ਨੂੰ ਪਾਣਾ ਵਾ ਤੇ ਇਹਨੇ ਉਸੇ ਟਾਈਮ ਹੀ ਗਲ ਜਾਣਾ ਵਾ। ਤੇ ਇਸ ਕਰਕੇ ਸਭ ਤੋਂ ਪਹਿਲਾਂ ਪਾਵਾਂਗੇ ਅਸੀਂ ਇਸ ਵਿੱਚ ਆਲੂ।
ਤੇ ਇਹ ਦੇਖੋ ਜੀ, ਆਲੂ ਮੈਂ ਪਾ ਦਿੱਤੇ ਨੇ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਕਰ ਲਾਂਗੀ ਮਿਕਸ, ਮਸਾਲੇ ਦੇ ਵਿੱਚ ਕਰ ਲਾਂਗੀ ਇਸ ਨੂੰ ਮਿਕਸ। ਤੇ ਇਹ ਦੇਖੋ, ਮਸਾਲੇ ਦੀ ਰੰਗਤ ਵੇਖੋ ਕਿੱਡੀ ਵਧੀਆ ਆਈ ਹੈ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ। ਔਰ ਕੜਾਹੀ ਸੱਚੀ ਦੱਸਾਂ ਇੰਨੀ ਜ਼ਿਆਦਾ ਹਿੱਲਣ ਡਈ ਹੈ ਨਾ, ਬਹੁਤ ਹੀ ਜ਼ਿਆਦਾ ਕੜਾਹੀ ਹਿੱਲਦੀ ਆ, ਬਹੁਤ ਹੀ, ਮੈਨੂੰ ਤੇ ਡਰ ਹੀ ਲੱਗਦਾ ਵਾ। ਚਲੋ ਕੋਈ ਨਾ, ਐਡਜਸਟ ਕਰ ਰਹੀ ਹਾਂ ਮੈਂ। ਤੇ ਇਹ ਦੇਖੋ, ਹੁਣ ਇਸ ਨੂੰ ਮਸਾਲੇ ਵਿੱਚ ਆਲੂਆਂ ਨੂੰ ਥੋੜਾ ਜਿਹਾ ਆਪਾਂ ਮਿਕਸ ਕਰਕੇ, ਮਤਲਬ ਜ਼ਿਆਦਾ ਨਹੀਂ, ਇਸ ਨੂੰ 10 ਮਿੰਟ ਤੱਕ ਇਸ ਨੂੰ ਪਕਾਉਣਾ ਵਾ। ਇਹਨੂੰ 10-15 ਮਿੰਟ ਤੱਕ ਪਕਾਵਾਂਗੀ ਕਿ ਜਿਹੜੇ ਸਾਡੇ ਆਲੂ ਨਾ ਗਲ ਜੀ। ਸਾਡੇ ਆਲੂ ਦੇਖਿਓ, ਮਸਾਲਾ ਹੁਣ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਵਾ। ਤੇ ਹੁਣ ਅਸੀਂ ਇਸ ਵਿੱਚ ਪਾਣੀ ਪਾਵਾਂਗੇ, ਕਿਉਂਕਿ ਅਸੀਂ ਮੁੰਗਰਾ ਪਾਣਾ ਹੈ, ਆਲੂ ਸਾਡੇ ਨਾ। ਹੁਣ ਥੋੜਾ ਪਾਣੀ ਪਾਵਾਂਗੇ ਤੇ ਉਸ ਵਿੱਚ ਥੋੜੇ ਗਲ ਜਾਣਗੇ। ਹਾਲੇ ਤੇ ਵੈਸੇ ਗਲੇ ਨਹੀਂ, ਕੱਚੇ ਨੇ। ਤੇ ਇਹ ਦੇਖੋ, ਇਸ ਵਿੱਚ ਅਸੀਂ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਣਾ ਅਸੀਂ ਪਾਣੀ। ਅਸੀਂ ਪਾਣੀ ਮਤਲਬ ਇਹਦੀ ਜਿਹੜੀ ਤਰੀ ਹੈ ਨਾ, ਅਸੀਂ ਥੋੜੀ ਰੱਖਣੀ ਹੈ, ਜ਼ਿਆਦਾ ਨਹੀਂ ਰੱਖਣੀ, ਕਿਉਂਕਿ ਜ਼ਿਆਦਾ ਪਤਲੀ ਵਾਲੀ ਤਰੀ ਵਧੀਆ ਨਹੀਂ ਲੱਗਦੀ, ਟੇਸਟ ਨਹੀਂ ਲੱਗਦਾ। ਤੇ ਇਹ ਦੇਖੋ, ਇਹਦੀ ਗ੍ਰੇਵੀ ਜਿਹੜੀ ਬਣਾਈ ਹੈ ਨਾ, ਨੋਰਮਲ ਗ੍ਰੇਵੀ ਬਣਾਈ ਹੈ। ਤੇ ਹੁਣ ਇਸ ਵਿੱਚ ਮੈਂ ਪਾ ਦੇਵਾਂਗੀ ਮੂੰਗਰਾ। ਤੇ ਇਹ ਦੇਖੋ, ਹੁਣ ਮੈਂ ਪਾਉਣ ਲੱਗੀ ਇਸ ਵਿੱਚ ਮੂੰਗਰਾ। ਇਹ ਦੇਖਿਓ, ਇਹ ਇਸ ਵਿੱਚ ਮੂੰਗਰਾ ਪਾ ਦਿੱਤਾ ਹੈ। ਤੇ ਇਹ ਜੀ ਬਣ ਗਏ ਸਾਡੇ ਆਲੂ ਮੂੰਗਰਾ। ਤੇ ਵੇਖੋ ਇਹਦਾ, ਇਹ ਬਹੁਤ ਜਲਦੀ ਗਲ ਜਾਂਦੇ ਨੇ, ਬਣੇ ਤੇ ਹੁੰਦੇ ਨੇ ਵੈਸੇ ਵੀ। ਹੁਣ ਇਹਨੂੰ ਵੈਸੇ ਵੀ ਤਰੀ ਵਿੱਚ ਪਾ ਦਿੱਤਾ ਤੇ ਇਹਨੇ ਇੱਕਦਮ ਨਾ ਗਲ ਜਾਣਾ ਵਾ। ਤੇ ਹੁਣ ਇਸ ਨੂੰ 10-15 ਮਿੰਟ ਮੈਂ ਹੋਰ ਬਣਵਾਵਾਂਗੀ ਕਿ ਜਿਹੜੇ ਸਾਡੇ ਆਲੂ ਆ ਨਾ ਕੱਚੇ, ਤੇ ਇਹ ਚੰਗੀ ਤਰ੍ਹਾਂ ਨਾ ਇਹ ਹੋ ਜਾਣ। ਤੇ ਵੇਖੋ ਕਿੱਡਾ ਵਧੀਆ ਰੰਗ ਲੱਗ ਰਿਹਾ ਵਾ ਤੇ ਕਿੰਨੀ ਵਧੀਆ ਸਬਜ਼ੀ ਲੱਗਣ ਡਈ ਆ। ਤੇ ਇਸ ਵਿੱਚ ਪਾਣੀ ਮੈਨੂੰ ਲੱਗਦਾ ਥੋੜਾ ਜਿਹਾ ਹੋਰ ਪਾਣਾ ਪਊਗਾ, ਕਿਉਂਕਿ ਪਾਣੀ ਘੱਟ ਆ। ਤੇ ਇਹ ਦੇਖੋ, ਇਸ ਵਿੱਚ ਹੋਰ ਥੋੜਾ ਪਾਣੀ ਪਾ ਲਿਆ ਹੈ। ਹੁਣ ਇਸ ਨੂੰ ਅਸੀਂ 10-15 ਮਿੰਟ ਹੋਰ ਪਕਾਵਾਂਗੇ। ਹੁਣ ਦੇਖੋ ਕਿੰਨਾ ਵਧੀਆ ਕਲਰ ਆਇਆ ਹੈ। ਤੇ ਹੁਣ 15 ਮਿੰਟ ਪਕਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਸਾਡੇ ਆਲੂ ਤੇ ਮੂੰਗਰੇ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ। ਦੇਖੋ ਕਿੱਡੀ ਵਧੀਆ ਬਣੀ ਹੈ। ਇਹ ਦੇਖੋ, ਬਣ ਕੇ ਰੈਡੀ ਹੋ ਗਈ ਹੈ ਔਰ ਬਹੁਤ ਹੀ ਵਧੀਆ ਦਿਖ ਰਹੀ ਹੈ, ਬਹੁਤ ਹੀ ਜ਼ਿਆਦਾ ਵਧੀਆ। ਦੇਖੋ ਕਿੰਨੀ ਵਧੀਆ ਬਣੀ ਹੈ, ਕਲਰ ਵੀ ਕਿੰਨਾ ਵਧੀਆ ਆਇਆ ਹੈ। ਤੇ ਹੁਣ ਬਸ ਸਬਜ਼ੀ ਬਣ ਗਈ, ਹੁਣ ਬਣਾਵਾਂਗੇ ਰੋਟੀ ਤੇ ਫਿਰ ਖਾਵਾਂਗੇ। ਤੇ ਦੇਖੋ, ਹੁਣ ਮੈਂ ਤਵਾ ਧਰ ਲਿਆ ਰੋਟੀ ਬਣਾਉਣ ਵਾਸਤੇ। ਸਬਜ਼ੀ ਮੇਰੀ ਵੇਖੋ ਬਣ ਕੇ ਰੈਡੀ ਹੋ ਗਈ ਹੈ। ਤੇ ਹੁਣ ਬਣਾਵਾਂਗੀ ਮੈਂ ਰੋਟੀ ਔਰ ਇੱਕ ਸਾਈਡ ਤੇ ਮੇਰੀ ਸਬਜ਼ੀ ਬਣ ਚੁੱਕੀ ਹੈ। ਤੇ ਬਸ ਅੱਜ ਦਾ ਜਿਹੜਾ ਸਾਡਾ ਵਲੌਗ ਹੈ, ਬਸ ਇੱਥੋਂ ਤੱਕ ਹੀ ਹੈ। ਰੋਟੀ ਖਾਵਾਂਗੇ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਸਬਜ਼ੀ ਬਣੀ ਹੈ ਤੇ ਟੇਸਟ ਕਰਕੇ ਦਿਖਾਵਾਂਗੇ ਤੁਹਾਨੂੰ।
ਸਾਡਾ ਆਲੂ ਮੁੰਗਰਾ ਦੇਖੋ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਦਿਖ ਰਿਹਾ ਵਾ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ, ਮੇਰੀ ਛੋਟੀ ਕੁੜੀ ਖਾਣ ਲੱਗੀ ਹੈ ਰੋਟੀ। ਇਹ ਦੇਖੋ ਜੀ ਖੁਸ਼ੀ, ਤੇ ਖੁਸ਼ੀ ਨੂੰ ਮੈਂ ਖਿਲਾਉਣ ਲੱਗੀ ਆ ਰੋਟੀ, ਤੇ ਖੁਸ਼ੀ ਟੇਸਟ ਕਰਕੇ ਦੱਸੇਗੀ ਕਿ ਕਿੱਦਾਂ ਦੀ ਸਬਜ਼ੀ ਬਣੀ ਹੈ। ਠੀਕ ਹੈ ਖੁਸ਼ੀ? ਤੇ ਖੁਸ਼ੀ ਨੂੰ ਥੋੜਾ ਜਿਹਾ ਠੰਡਾ ਕਰਕੇ ਦਿੰਨੇ, ਕਿਉਂਕਿ ਸਬਜ਼ੀ ਸਾਡੀ ਬਹੁਤ ਜ਼ਿਆਦਾ ਗਰਮ ਹੈ, ਇਸ ਕਰਕੇ ਇਸ ਨੂੰ ਥੋੜੀ ਠੰਡੀ ਕਰਕੇ ਦਿੰਨੇ ਆ। ਤੇ ਇਹ ਦੇਖੋ, ਖੁਸ਼ੀ ਨੂੰ ਦੇਣ ਲੱਗੀ ਮੈਂ। ਖੁਸ਼ੀ, ਇੱਧਰ ਕਰ। ਇਹ ਖੁਸ਼ੀ ਨੇ ਇੱਕ ਬਾਈਟ, ਇਹ ਖੁਸ਼ੀ ਖਾ ਰਹੀ ਹੈ। ਹੁਣ ਖੁਸ਼ੀ ਟੇਸਟ ਕਰਕੇ ਦੱਸੇਗੀ। ਖੁਸ਼ੀ, ਖਾਓ ਨਾ। ਖੁਸ਼ੀ ਟੇਸਟ ਕਰਕੇ ਦੱਸੇਗੀ। ਖੁਸ਼ੀ, ਵਧੀਆ ਬਣੀ ਹੈ? ਅੱਛਾ, ਟੇਸਟੀ ਹੈ। ਵਾਹ, ਤਾਂ ਖਾ ਤੇ ਲੈ। ਤੇ ਜੀ ਅੱਜ ਦਾ ਸਾਡਾ ਵਲੋਗ ਬਸ ਇੱਥੋਂ ਤੱਕ ਸੀ। ਹੁਣ ਰੋਟੀ ਖੁਸ਼ੀ ਨੂੰ ਖਿਲਾਵਾਂਗੀ ਤੇ ਹੁਣ ਮੈਂ ਵੀ ਖਾਵਾਂਗੀ। ਤੇ ਮੇਰਾ ਵਲੋਗ ਫੁੱਲ ਵਾਚ ਜ਼ਰੂਰ ਕਰਿਆ ਕਰੋ, ਵੀਡੀਓਜ਼ ਨੂੰ ਦੇਖਿਆ ਕਰੋ। Thank you so much. ਵੈਸੇ ਤੁਸੀਂ ਮੇਰੀ ਵੀਡੀਓਜ਼ ਦੇਖ ਰਹੇ ਹੋ ਔਰ ਮੈਨੂੰ ਸਪੋਰਟ ਕਰ ਰਹੇ ਹੋ, ਇਸ ਲਈ thank you so much ਤੁਹਾਡਾ ਸਾਰਿਆਂ ਦਾ। ਤਾਂ ਅੱਜ ਦਾ ਵਲੋਗ ਬਸ ਇੰਨਾ ਹੀ ਹੈ ਸਾਡਾ। ਬਾਕੀ ਕੱਲ ਮਿਲਾਂਗੇ ਤੁਹਾਨੂੰ ਆਪਣੇ ਅਗਲੇ ਵਲੋਗ ਵਿੱਚ। ਬਾਏ ਦੋਸਤੋ, ਬਾਏ ਕਰ ਦੇ, ਬਾਏ।